ਸਾਡੀ ਸਮੱਸਿਆ ਕਿ ਨਾਲੀਆਂ ਦਾ ਪਾਣੀ ਸਾਡੇ ਘਰਾਂ ਚ ਜਾਣ ਲਿਆ ਸਾਡੇ ਬੱਚੇ ਬਹੁਤ ਬਿਮਾਰ ਹੋਣਦੇ ਆ ਸਾਡੇ ਘਰਾਂ ਦੀ ਆਣ ਕੇ ਹਾਲਤ ਦੇਖ ਲੋ ਸਮੱਸਿਆ ਦੀ ਇਹ ਆ ਕਿ ਜਿਨ੍ਹਾਂ ਨੇ ਗਲੀਆਂ ਬਣਾਈਆਂ ਨੇ ਜਿਨ੍ਹਾਂ ਨੇ ਪੈਪ ਪਾਏ ਨੇ ਉਹਨਾਂ ਛੋਟੇ ਛੋਟੇ ਪੈਪ ਪਾਏ ਨੇ ਉਹਨਾਂ ਨੇ ਜਿਹੜੀ ਸਰਕਾਰ ਨੇ ਜਿਹੜਾ ਸੀਵਰੇਜ ਪਾਇਆ ਸੀ ਨਾ ਉਹ ਵਾਟਰ ਸਰਪਲਾਈ ਦੇ ਥੱਲੇ ਸੀਵਰੇਜ ਨਾਲੀਆਂ ਦੇ ਉੱਪਰ ਪਾ ਦਿੱਤਾ ਆ ਛੜਕਿਓ ਭਾਈ ਪਾ ਦਿੱਤਾ ਆ ਉਹ ਸਾਰਾ ਸੀਵਰੇਜ ਜੋ ਗੰਦਾ ਹੁੰਦਾ ਸਾਡੇ ਪਿੰਡ ਦੇ ਵਿੱਚ ਆ ਕੇ ਪੈ ਰਿਹਾ ਬਹੁਤ ਜਿਆਦਾ ਮੁਸ਼ਕਲਾ ਲੰਘਾਂ ਦੀ ਐਨਾ ਗੰਦਗੀ ਆ ਇਹ ਮਤਲਬ ਮਲੇ ਦੇ ਵਿੱਚ ਦੋ ਸਾਲ ਹੋ ਗਿਆ ਅਸੀਂ ਬਹੁਤ ਤੰਗਾਂ ਹਾਂ ਬਿਮਾਰੀਆਂ ਤੋਂ ਸਾਡੇ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ ਪ੍ਰਸ਼ਾਸਨ ਕੁਝ ਵੀ ਕਰ ਰਿਹਾ ਨਹੀਂ ਕੰਡ ਦੇ ਘਰਾਂ 'ਚ ਪਾਣੀ ਜਾ ਰਿਹਾ ਬੱਚਿਆਂ ਨੂੰ ਬਿਮਾਰੀਆਂ ਲੱਗ ਰਹੀਆਂ ਮੁਸ਼ਕਲ ਆ ਇਹ ਨਹੀਂ ਮੁਸ਼ਕਲ ਵੀ ਨੰਕੇ ਨਹੀਂ ਜਾਂਦਾ ਸਾਡੇ ਕੋਲ ਘਰਾਂ 'ਚ ਨਹੀਂ ਰਿਹਾ ਜਾਂਦਾ ਇੰਨਾ ਹਾਲ ਸਾਡੇ ਦੇ ਵਿੱਚ ਦੁਨੀਆ ਵਿੱਚ ਤਰੱਕੀ ਦੀ ਰਫ਼ਤਾਰ ਭਾਵੇਂ ਸਿਖਰਾਂ ਦੇ ਉੱਤੇ ਆ ਪਰ ਪੰਜਾਬ ਦੇ ਪਿੰਡਾਂ ਵਿੱਚ ਲੋਕਾਂ ਦੇ ਹਾਲਾਤ ਅਜਿਹੇ ਮਾੜੇ ਹੋ ਚੁੱਕੇ ਨੇ ਕਿ ਲੋਕ ਅਜੇ ਤੱਕ ਨਾਲੀਆਂ ਦੇ ਪਾਣੀ ਨੂੰ ਸੰਭਾਲਣ ਦੇ ਲਈ ਦੀ ਥਾੜੇ ਕੱਟਦੇ ਹੋਏ ਨਜ਼ਰ ਆਉਂਦੇ ਨੇ ਨਾਲੀਆਂ ਦਾ ਪਾਣੀ ਸੜਕਾਂ ਦੇ ਉੱਤੇ ਘੁੰਮਦਾ ਪਿੰਡਾਂ ਦੇ ਵਿੱਚ ਜਿੱਥੇ ਬਿਮਾਰੀਆਂ ਫੈਲ ਰਹੀਆਂ ਨੇ ਤੇ ਲੋਕ ਕਈ ਵਾਰ ਕੰਪਲੇਂਟਾਂ ਕਰਕੇ ਵੀ ਇਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਸਾਡੀ ਸੁਣਵਾਈ ਨਹੀਂ ਹੋ ਰਹੀ ਅਜਹੀ ਤਸਵੀਰ ਗੁਰਦਾਸਪੁਰ ਦੇ ਪਿੰਡ ਹਰਦੋ ਬਤਵਾਲਾ ਦੀ ਹੈ ਜਿੱਥੋਂ ਦੇ ਲੋਕਾਂ ਨੇ ਇਕੱਠੇ ਹੋ ਕੇ ਗੁਜ਼ਾਰਿਸ਼ ਕੀਤੀ ਹੈ ਕਿ ਸਾਡੇ ਪਿੰਡ ਦੀਆਂ ਨਾਲੀਆਂ ਦਾ ਪਾਣੀ ਸੜਕਾਂ ਦੇ ਉੱਤੇ ਘੁੰਮ ਰਿਹਾ ਹੈ ਸਾਡੇ ਪਿੰਡ ਦੇ ਵਿੱਚ ਬਿਮਾਰੀਆਂ ਦਾ ਬਹੁਤ ਖਤਰਾ ਵਧਿਆ ਹੋਇਆ ਹੈ ਕਿਰਪਾ ਕਰਕੇ ਇਸ ਦਾ ਹੱਲ ਕੀਤਾ ਜਾਵੇ ਕੀ ਕਹਿਣਾ ਲੋਕਾਂ ਦਾ ਆਓ ਤੁਹਾਨੂੰ ਸੁਣਾ ਦਿੰਦੇ ਹਾਂ ਕੁਰਨਾਵਾ ਹਰਦੋਬਤਵਾਲਾ ਸਾਡਾ ਪਿੰਡ ਹੈ ਸਾਡੀ ਸਮੱਸਿਆ ਕਿ ਨਾਲੀਆਂ ਦਾ ਪਾਣੀ ਸਾਡੇ ਘਰਾਂ 'ਚ ਜਾਣ ਰਿਹਾ ਸਾਡੇ ਬੱਚੇ ਬਹੁਤ ਬਿਮਾਰ ਹੋਣ ਦੇ ਆ ਸਾਡੇ ਘਰਾਂ ਦੀ ਆਣ ਕੇ ਹਾਲਤ ਦੇਖ ਲੋ ਸਾਡੇ ਐ ਕੋਈ ਹੱਲ ਹੋਣਾ ਚਾਹੀਦਾ ਪਾਣੀ ਦਾ ਕਿੰਨੀ ਦੇਰ ਹੋ ਗਿਆ ਇਹ 2 ਸਾਲ ਹੋ ਚੱਲੇ ਕੋਈ ਹੱਲ ਨਹੀਂ ਆ ਸਾਡਾ ਕਿੰਨੇ ਸਾਰੇ ਪਿੰਡ ਪਿੰਡ ਵਿੱਚ ਇਹੀ ਹਾਲ ਹੈ ਹਾਂਜੀ ਆਣ ਕੇ ਦੇਖ ਸਕਦੇ ਹੋ ਸਾਡੇ ਘਰਾਂ ਦਾ ਕੀ ਹਾਲ ਹੋਣ ਡਿਆ ਬੱਚਿਆਂ ਨੂੰ ਕੀ ਮੁਸ਼ਕਲਾ ਹਾਂਜੀ ਸਾਡੇ ਬੱਚੇ ਬਿਮਾਰ ਹੋਣ ਡਿਆ ਉਹਨਾਂ ਨੂੰ ਬਿਮਾਰੀਆਂ ਲੱਗਣ ਡੀਆਂ ਸ਼ਿਕਾਇਤ ਕੋ ਦਿੱਤੀ ਹੈ ਸੰਬੰਧ ਵਿੱਚ ਹਾਂਜੀ ਦਿੱਤੀ ਆ ਅੰਕਲ ਹੁਣਾਂ ਨੇ ਨਾਲ ਰਲ ਕੇ ਦਿੱਤੀ ਆ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਉਹ ਕੀ ਮੰਨ ਕਰਦੇ ਕੋਈ ਸਰਕਾਰ ਨੂੰ ਸਾਨੂੰ ਕਹਿੰਨੇ ਆਂ ਅਸੀਂ ਕਹਿੰਨੇ ਕਾ ਸਾਡਾ ਇਹ ਪਾਣੀ ਦਾ ਕੋਈ ਹੱਲ ਕਰਨ ਉਹਕੇ ਇਹ ਤਰੀਕੇ ਨਾਲ ਸਾਡੀਆਂ ਨਾਲੀਆਂ ਸਹੀ ਕਰਾਣ ਤੇ ਬਸ ਸਾਡੀ ਇਹੋ ਮੰਗ ਹਾਂਜੀ ਹਾਂਜੀ ਮੇਰਾ ਜੀ ਹਰ ਦੋ ਬਸ ਵਾਲਾ ਛੱਲਿਆ ਦੇ ਵਿੱਚ ਇਸ ਮੁਸੀਬਤ ਆਦੀ ਹੈ ਮੁਸੀਬਤ ਇਹ ਆ ਜਿਹੜਾ ਨੇ ਗਲੀਆਂ ਬਣਾਈਆਂ ਨੇ ਜਿਹੜਾ ਨੇ ਪਾਈਪ ਪਾਏ ਨੇ ਉਹਨਾਂ ਛੋਟੇ ਛੋਟੇ ਪਾਈਪ ਪਾਏ ਨੇ ਉਹਨਾਂ ਨੇ ਤੇ ਬਹੁਤ ਜ਼ਿਆਦਾ ਮੁਸ਼ਕਲ ਆ ਲੰਗਾਂ ਦੀ ਐਨਾ ਗੰਦਗੀ ਆ ਇਹ ਮਤਲਬ ਮਹੱਲੇ ਦੇ ਵਿੱਚ ਇਹ ਬਹੁਤ ਜਿਆਦਾ ਮੁਸ਼ਕਲਾਂ ਆਹੀ ਤਾਂ ਕਿ ਨੇ ਜਲਦੀ ਸੇ ਜਲਦੀ ਮਤਲਬ ਪਏ ਇਹ ਬਣਿਆ ਜਾਏ ਘਰਾਂ ਵਿੱਚ ਵੀ ਗਿਆ ਪਾਣੀ ਹਾਂਜੀ ਕਿੰਨੇ ਕਿਲੋ ਦਾ ਘਰਾਂ ਵਿੱਚ ਗਿਆ ਇਹ ਜੀ ਸਾਰੇ ਮਲੇ ਜੀ ਗਿਆ ਸਾਰੇ ਮਲੇ ਜੀ ਬੱਚਿਆਂ ਨੂੰ ਕੀ ਮੁਸ਼ਕਲ ਆ ਬੱਚਿਆਂ ਨੂੰ ਇਹੋ ਮੁਸ਼ਕਲ ਆ ਕਿ ਜਿਹੜੇ ਵਿਚਾਰੇ ਜਾਂਦੇ ਸਕੂਲ ਜਾਂਦੇ ਨੇ ਉਹਨਾਂ ਦੀਆਂ ਬਰਦੀਆਂ ਖਰਾਬ ਹੋ ਜਾਂਦੀਆਂ ਨੇ ਤੇ ਪਾਣੀ ਦੇ ਵਿੱਚੋਂ ਲੰਘ ਕੇ ਜਾਂਦੇ ਬਾਰਸ਼ ਦੇ ਦਿਨਾਂ ਵਿੱਚ ਕੀ ਹੁੰਦਾ ਤੁਹਾਡੇ ਘਰਾਂ ਵਿੱਚ ਪਾਣੀ ਚੱਲਦਾ ਨਹੀਂ ਜਿਆਦਾ ਹੋ ਜਾਂਦਾ ਕਿਹੜਾ ਖਰਾਬ ਹਾਂਜੀ ਮਨ ਕਰਦਾ ਹਾਂਜੀ ਕੀ ਕਹਿਣਾ ਚਾਹਦੇ ਤੁਸੀਂ ਕਹਿਣਾ ਹੀ ਇਹੋ ਚਾਹੁੰਦੇ ਆ ਕੁਝ ਨਹੀਂ ਆ ਵੀ ਮਤਲਬ ਇਹ ਪੈਪਾ ਨਾਲ ਜੜੀਆਂ ਥੋੜੀਆਂ ਵੱਡੀਆਂ ਪਾਈਆਂ ਜਾਣ ਤੇ ਜਿਹੜਾ ਪੈਪਾ ਪਾਈਆਂ ਨਾ ਉਹ ਪੈਸਾ ਖਾ ਗਏ ਨਾ ਤੇ ਨਾ ਉਹਨਾਂ ਨੇ ਅੰਨੀ ਸੋਟੀ ਦੇ ਅੰਨੇ ਅੰਨੇ ਦੇ ਵਿੱਚ ਥੋੜੇ ਮਤਲਬ ਇਹ ਜਾਂਦਾ ਵੀ ਮੇਰਾ ਪਾਣੀ ਸਾਰਿਆਂ ਦੇ ਵਿੱਚ ਵੱਡੀਆਂ ਵੱਡੀਆਂ ਪਾਣੀ ਦਾ ਇੱਥੇ ਆਹੀ ਇਹੋ ਕਹਿੰਨਿਆ ਚਲੋ ਵੱਡੀਆਂ ਪੈਪਾ ਪਾਈਆਂ ਜਾਣ ਮੇਰਾ ਨਾਮ ਦਸਿੰਘਾ ਪਿੰਡ ਸਾਡਾ ਹਰਦੋ ਪਸਵਾਲਾ ਹੈ ਸਮੱਸਿਆ ਆ ਰਹੀ ਹੈ ਸਮੱਸਿਆ ਸਾਡੀ ਇਹ ਵੀ ਪਿਛਲੀ ਸਰਕਾਰ ਨੇ ਜਿਹੜਾ ਸੀਵਰੇਜ ਪਾਇਆ ਸੀ ਨਾ ਉਹ ਵਾਟਰ ਸਪਲਾਈ ਦੇ ਥੱਲੇ ਸੀਵਰੇਜ ਨਾਲੀਆਂ ਦੇ ਉੱਪਰ ਪਾ ਦਿੱਤਾ ਆ ਛੜਕ ਦੇ ਉੱਪਰ ਹੀ ਪਾ ਦਿੱਤਾ ਆ ਉਹ ਸਾਰਾ ਸੀਵਰੇਜ ਜੋ ਗੰਦਾ ਹੁੰਦਾ ਸਾਡੇ ਪਿੰਡ ਦੇ ਵਿੱਚ ਆ ਕੇ ਪੈ ਰਿਆ ਆਉਣਾ ਜਾਣਾ ਬਾਦਾਂ ਗਲੀਆਂ ਭਰੀਆਂ ਪਈਆਂ ਨੇ ਸਫਾਈ ਹੁੰਦੀ ਨਹੀਂ ਆ ਲੋਕਾਂ ਨੂੰ ਬਿਮਾਰੀਆਂ ਬੱਚਿਆਂ ਨੂੰ ਬਿਮਾਰੀਆਂ ਲੱਗ ਕੇ ਲੋਕਾਂ ਨੂੰ ਬਿਮਾਰੀਆਂ ਲੜਦੀਆਂ ਨੇ ਲੱਗਦੀਆਂ ਪਈਆਂ ਨੇ ਤੇ ਪ੍ਰਸ਼ਾਸਨ ਸਾਡਾ ਨਾ ਪਹਿਲਾਂ ਸੁਣਦਾ ਨਾ ਹੁਣ ਸਾ ਅਸੀਂ ਡੀਸੀ ਸਾਹਿਬ ਨੂੰ ਦਿਖਾ ਦਿੱਤੀ ਸੀ ਡੀਆਰਪੀਓ ਸਾਹਿਬ ਨੂੰ ਮਿਲੇ ਆ ਵੀਡੀਓ ਸਾਹਿਬ ਨੂੰ ਮਿਲੇ ਆ ਸੈਕਟਰੀ ਤੱਕ ਮਿਲੇ ਆ ਪਰ ਸਾਡੀ ਛਡਵਾਈ ਕੋਈ ਨਹੀਂ ਅੱਜ ਆ ਕੇ ਭੜਕੇ ਕਿ ਇਸ ਕਰਕੇ ਸਾਰੀ ਸੁਨਵਾਈ ਕੀਤੀ ਜਾਵੇ ਤੇ ਸਵਸ਼ ਭਾਰਤ ਦਾ ਜਿਹੜਾ ਸੁਖਨਾ ਨਾ ਉਹਨੂੰ ਪੂਰਾ ਤਾਂ ਹੀ ਹੋਏਗਾ ਜੇ ਅਸੀਂ ਸਾਫ ਸੁੱਤੇ ਹੋਵਾਂਗੇ ਤੇ ਤੇ ਗੰਦ ਸਾਡਾ ਢਾਇਆ ਜਾਵੇ ਮੱਕੇ ਜਿਹੜਾ ਵੀ ਹੈਗਾ ਇਹ ਸਮੱਸਿਆ ਤਕਰੀਬਨ ਦੋ ਸਾਲ ਤੋਂ ਹੋ ਗਿਆ ਹੈ ਅਸੀਂ ਉਦੋਂ ਵੀ ਇਹ ਪ੍ਰੋਟੈਸਟ ਕੀਤਾ ਇਹਦੇ ਬਾਰੇ ਵੀ ਨਾ ਪਾਓ ਨਾ ਪਾਓ ਕਿ ਉਹ ਸੀਵਰੇਜ ਉਹਦੇ ਦੀ ਮਤਲਬ ਪੰਦੀਸਤ ਤਰਫੋਂ ਪਿਆ ਹੋਇਆ ਇਹ ਫਾਲਤੂ ਪੈਸਾ ਨਜਾਇਜ਼ ਪੈਸਾ ਜਿਹੜਾ ਇਹ ਲੱਗਾ ਲੱਖਾਂ ਰੁਪਏ ਦੀ ਨਜਾਇਜ਼ ਲਾਤੇ ਹੋਏ ਨੇ ਪਹਿਲਾਂ ਤਾਂ ਚੰਗਾ ਭਰਾ ਪੰਦੀਸਤ ਤਰਫੋਂ ਪਿਆ ਹੋਇਆ ਜਦੋਂ ਸੀਵਰੇਜ ਪਿਆ ਸ਼ਹਿਰ ਵਾਲੀ ਸਾਈਡ ਨੂੰ ਸੀਵਰੇਜ ਇਹ ਮੁਰਕੇ ਸਾਡੇ ਵਾਲੇ ਬੰਦੇ ਉੱਤੇ ਵਾਰ-ਵਾਰ ਪਾ ਦਿੱਤਾ ਸਾਰਾ ਸਾਰੇ ਸਾਡੇ ਰਸਤੇ ਬੰਦ ਨੇ ਨੁਕਸਾਨ ਹੋ ਗਿਆ ਹਾਂਜੀ ਹਾਂ ਲੋਕਾਂ ਦੇ ਘਰਾਂ 'ਚ ਪਾਣੀ ਜਾ ਰਿਹਾ ਬੱਚਿਆਂ ਨੂੰ ਬਿਮਾਰੀਆਂ ਲੱਗ ਰਹੀਆਂ ਮੁਸ਼ਕਰੀ ਹੈ ਇੰਨੀ ਮੁਸ਼ਕਾ ਵੀ ਨੰਗੇ ਨਹੀਂ ਜਾਂਦਾ ਸਾਡੇ ਕੋਲ ਘਰਾਂ 'ਚ ਨਹੀਂ ਰਿਹਾ ਜਾਂਦਾ ਇੰਨਾ ਹਾਲਤ ਮਾੜੇ ਨੇ ਸਾਡੇ ਮੰਗਾ ਹੀ ਕਹਿੰਦੇ ਆ ਵੀ ਇਹਦਾ ਹੱਲ ਹੋਣਾ ਚਾਹੀਦਾ ਆ ਜਲਦੀ ਜਲਦੀ ਇਹ ਹੱਲ ਹੋਣਾ ਚਾਹੀਦਾ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਉਣਾ ਚਾਹੀਦਾ ਬੱਚਿਆਂ ਨੂੰ ਬਚਾਉਣਾ ਚਾਹੀਦਾ ਬਿਮਾਰੀਆਂ ਦੇ ਹਾਲਤੇ ਫਿਰ ਆਪਾਂ ਤਾਂ ਹੀ ਕਰਾਂਗੇ ਜੇ ਆਪਾਂ ਸਵੱਛ ਭਾਰ ਦਾ ਨਾਰਾ ਲਾ ਕੇ ਤੇ ਜੇ ਸਵੱਛ ਕਰਾਂਗੇ ਤਾਂ ਹੀ ਆਪਾਂ ਸਾਫ ਸੁੱਥੇ ਮੈਂ ਹਰਦੂ ਬਠਵਾਲੇ ਤੋਂ ਆ ਜੀ ਮੇਰੇ ਘਰ ਦੇ ਅਗਲੇ ਸਾਰੇ ਸੀਵਰੇਜ ਲੀਕ ਕਰ ਰਿਹਾ ਜੀ ਠੀਕ ਹੈ ਜੀ 2 ਸਾਲ ਹੋ ਗਿਆ ਅਸੀਂ ਬਹੁਤ ਤੰਗ ਆ ਜੀ ਬਿਮਾਰੀਆਂ ਤੋਂ ਸਾਡੇ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ ਜੀ ਠੀਕ ਹੈ ਜੀ ਸ਼ਿਕਾਇਤ ਕੀਤੀ ਸੀ ਸ਼ਿਕਾਇਤ ਅਸੀਂ ਜੀ ਅੰਕਲ ਹੁਣ ਨਾਲ ਗੱਲ ਕੇ ਅਸੀਂ ਸ਼ਿਕਾਇਤ ਕਰਕੇ ਆਏ ਆ ਲੇਕਿਨ ਮੱਲੋ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਇਹ 2 ਸਾਲ ਹੋ ਗਿਆ ਇਹ 2 ਸਾਲ ਹੋ ਗਿਆ ਜਿਆ ਜਿੰਨਾ ਵੀ ਵਾਹੀਗੁਰ ਨਗਰ ਦਾ ਪਹਿਲੀ ਪੰਚਾਇਤ ਨੂੰ ਹੁਣ ਵੀ ਜਿਹੜੀ ਪੰਚਾਇਤ ਆ ਹੁਣ ਉਹਨਾਂ ਨੂੰ ਵੀ ਸਿਰਫ ਇਹ ਗੜਾਈ ਗਰੂ ਹੀ ਲਾਈ ਜਾਂਦੇ ਨੇ ਤੇ ਕੁਛ ਵੀ ਨਹੀਂ ਮੱਲੋ ਸੀਵਰੇਜ ਉਦਾਂ ਹੀ ਆ ਘਰਾਂ ਦੇ ਵਿੱਚ ਲੋਕਾਂ ਦੇ ਪਾਣੀ ਵੜਿਆ ਹੋਇਆ ਸਮੱਸਿਆ ਅਸੀਂ ਜੀ ਬਹੁਤ ਤੰਗ ਆ ਮੱਲੋ ਲੰਗਾਂ ਦਾ ਇਹ ਬੱਚਿਆਂ ਨੂੰ ਬਿਮਾਰੀਆਂ ਬਹੁਤ ਬੁਰਾ ਹਾਲ ਹੈ ਸਾਡੇ ਘਰ ਤੇ ਵੀ ਜਾ ਸਾਡੇ ਘਰ ਦੇ ਅੰਦਰ ਵੀ ਪਾਣੀ ਹੈ ਜੀ ਸਾਰੇ ਸਾਡੇ ਬਲੋਕੇਜ ਹੋ ਗਏ ਸਾਰਾ ਸੀਵਰੇਜ ਜਿਹੜਾ ਘਰ ਦੇ ਅੰਦਰ ਵੜਿਆ ਹੋਇਆ ਪਾਣੀ ਅਸੀਂ ਪ੍ਰਸ਼ਾਸਨ ਕੋ ਇਹ ਹੀ ਮੰਗ ਕਰਦੇ ਆ ਵੀ ਜਿੰਨੀ ਵਾਰ ਜਲਦੀ ਤੋਂ ਜਲਦੀ ਹੋ ਸਕਦਾ ਤੇ ਇਹ ਸੀਵਰੇਜ ਦਾ ਹੱਲ ਕੀਤਾ ਜਾਏ ਇਹ ਨਵਾਂ ਸੀਵਰੇਜ ਪਾਉਣਾ ਨਵਾਂ ਪਾਉਣ ਇਹਦਾ ਕੋਈ ਨਾ ਕੋਈ ਹੱਲ ਕਰਨੇ ਬੱਚਿਆਂ ਨੂੰ ਬਹੁਤ ਜੀ ਬੱਚਿਆਂ ਨੂੰ ਬਿਮਾਰੀਆਂ ਬਹੁਤ ਬੁਰਾ ਹਾਲ ਹੈ ਜੀ